ਚਲੋ ਕਰਦੇ ਹਾਂ ਲੰਚ ਦੀ ਤਿਆਰੀ। ਇੱਥੇ ਮੈਂ ਫਰਿੱਜ ਚੋਂ ਕੱਢ ਕੇ ਲੈ ਆਈ ਸੀ ਪਾਲਕ। ਮੈਂ ਤਿੰਨ ਚਾਰ ਦਿਨ ਪਹਿਲਾਂ ਪਾਲਕ ਪਨੀਰ ਬਣਾਇਆ ਸੀ, ਉਦੋਂ ਪਾਲਕ ਥੋੜ੍ਹੀ ਬਚ ਗਈ ਸੀ, ਮੈਂ ਫਰਿੱਜ 'ਚ ਰੱਖ ਦਿੱਤੀ। ਮੈਂ ਕਿਹਾ ਚਲੋ ਫਿਰ ਕੋਈ ਸਬਜ਼ੀ ਬਣਾਵਾਂਗੇ, ਉਦੋਂ ਪਾਲਕ ਦਾ ਇਸਤੇਮਾਲ ਕਰ ਲਾਂਗੇ। ਅੱਜ ਮੈਂ ਸੋਚਿਆ ਜੋ ਪਾਲਕ ਪਈ ਹੈ, ਕਿਉਂ ਨਾ ਪਾਲਕ ਦੀ ਬਹੁਤ ਹੀ ਟੇਸਟੀ ਮਜ਼ੇਦਾਰ ਸਬਜ਼ੀ ਬਣਾ ਕੇ ਤਿਆਰ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਪਾਲਕ ਨੂੰ ਦੋ ਤਿੰਨ ਵਾਰ ਖੁੱਲ੍ਹੇ ਪਾਣੀ 'ਚ ਧੋ ਲਿਆ ਸੀਗਾ, ਹੁਣ ਇਹਨੂੰ ਰੱਖ ਦਾਂਗੇ ਸਾਈਡ 'ਤੇ। ਇੱਥੇ ਮੈਂ ਲੈ ਲਿਆ ਚੋਪਰ ਅਤੇ ਨਾਲ ਹੀ ਲਿਆ ਇੱਕ ਮੀਡੀਅਮ ਸਾਈਜ਼ ਦਾ ਪਿਆਜ਼। ਉਹਨੂੰ ਰਫਲੀ ਕੱਟ ਕੇ ਚੋਪਰ 'ਚ ਪਾ ਦਾਂਗੇ ਅਤੇ ਇਹਨੂੰ ਪਿਆਜ਼ ਨੂੰ ਹੀ ਚੋਪ ਕਰ ਲਾਂਗੇ। ਤੁਸੀਂ ਚਾਹੋ ਤਾਂ ਹੱਥ ਨਾਲ ਬਾਰੀਕ ਵੀ ਕੱਟ ਸਕਦੇ ਹੋ, ਬਟ ਅੱਜ ਕੱਲ੍ਹ ਸਾਰਿਆਂ ਕੋਲ ਚੋਪਰ ਹੈ, ਕੌਣ ਲੱਗਾ ਰਿਹਾ ਹੱਥ ਨਾਲ ਉਹਨੂੰ ਕੱਟਣ ਲਈ। ਅਤੇ ਇਹੀ ਪਿਆਜ਼ ਨੂੰ ਚੋਪ ਕਰ ਲਿਆ ਸੀ। ਨਾਲ ਹੀ ਮੈਂ ਅੱਠ ਤੋਂ ਦਸ ਕਲੀਆਂ ਲਈਆਂ ਸੀ ਲਸਣ ਦੀਆਂ, ਉਹਨੂੰ ਕੁੱਟ ਲਿਆ ਸੀਗਾ। ਇੱਕ ਇੰਚ ਅਦਰਕ ਟੁਕੜਿਆਂ ਨੂੰ ਕੱਦੂਕਸ ਕਰ ਲਿਆ ਸੀ। ਦੋ ਤੋਂ ਤਿੰਨ ਹਰੀ ਮਿਰਚ ਲੈ ਲਈ ਸੀਗੀ। ਹੁਣ ਜਲਦੀ ਨਾਲ ਹੀ ਬਣਾ ਲੈਂਦੇ ਸਬਜ਼ੀ। ਕੜਾਹੀ 'ਤੇ ਪਾਵਾਂਗੇ ਦੋ ਚਮਚ ਸਰਸੋਂ ਦਾ ਤੇਲ। ਮੈਂ ਸਰਸੋਂ ਦੇ ਤੇਲ 'ਚ ਸਬਜ਼ੀ ਬਣਾ ਕੇ ਤਿਆਰ ਕਰਦੀ ਹਾਂ। ਤੇਲ ਗਰਮ ਹੋਣ 'ਤੇ ਇਹ 'ਚ ਪਾ ਦਾਂਗੇ ਅੱਧੀ ਚਮਚ ਸਾਬੁਤ ਜੀਰਾ, ਚੁਟਕੀ ਪਾ ਦਾਂਗੇ ਇਹ 'ਚ ਹਿੰਗ। ਜੋ ਹਲਕਾ ਜਿਹਾ ਚਟਕ ਜਾਏਗਾ ਜੀਰਾ, ਇਹ 'ਚ ਪਾ ਦਾਂਗੇ ਚੋਪ ਕੀਤੇ ਪਿਆਜ਼। ਨਾਲ ਹੀ ਇਹ 'ਚ ਪਾ ਦਾਂਗੇ ਲਸਣ, ਅਦਰਕ ਅਤੇ ਹਰੀ ਮਿਰਚ ਜੋ ਅਸੀਂ ਕੱਟ ਕੇ ਰੱਖਿਆ ਸੀਗਾ। ਉਹਨੂੰ ਪਾ ਕੇ ਪਹਿਲਾਂ ਹੀ ਮਿਕਸ ਕਰਾਂਗੇ ਪਿਆਜ਼ ਨਾਲ, ਫਿਰ ਇਹਨੂੰ ਡੇਢ ਤੋਂ ਦੋ ਮਿੰਟ ਅਸੀਂ ਪਿਆਜ਼ ਨੂੰ ਉੱਥੇ ਭੁੰਨਾਂਗੇ, ਜਦੋਂ ਤੱਕ ਕਿ ਪਿਆਜ਼ ਦਾ ਕਲਰ ਨਾ ਤੇ ਚੇਂਜ ਹੋ ਜਾਏ। ਜਦੋਂ ਤੱਕ ਮਸਾਲਾ ਭੁੰਨ ਰਿਹਾ ਸੀ, ਇੱਧਰ ਨਾ ਪਾਲਕ ਨੂੰ ਕੱਟ ਲੈਂਦੇ ਹਾਂ। ਪਾਲਕ ਨੂੰ ਮੈਂ ਧੋ ਕੇ ਛੰਨੀ 'ਚ ਪਾ ਕੇ ਰੱਖ ਦਿੱਤਾ ਸੀ, ਇਹਦਾ ਐਕਸਟਰਾ ਪਾਣੀ ਸਾਰਾ ਨਿਕਲ ਗਿਆ ਸੀਗਾ। ਇੱਥੇ ਮੈਂ ਪਾਲਕ ਨੂੰ ਰਫਲੀ ਕੱਟ ਰਹੀ ਹਾਂ, ਤੁਸੀਂ ਚੋਪਰ 'ਚ ਪਾ ਕੇ ਵੀ ਚੋਪ ਕਰ ਸਕਦੇ, ਬਟ ਜ਼ਰੂਰਤ ਨਹੀਂ ਹੈ। ਹੱਥ ਨਾਲ ਹੀ ਪਾਲਕ ਐਸੀ ਸਬਜ਼ੀ ਨਾ ਕਿ ਮੈਨੂੰ ਹੱਥ ਨਾਲ ਕੱਟਣਾ ਬਹੁਤ ਹੀ ਈਜ਼ੀ ਲੱਗਦਾ। ਅਤੇ ਇੱਥੇ ਮੈਂ ਸਾਰੀ ਪਾਲਕ ਨੂੰ ਕੱਟ ਲਵਾਂਗੀ ਹੱਥ ਨਾਲ। ਅਤੇ ਪਾਲਕ ਦਾ ਐਸਾ ਵੀ ਕੁਛ ਨਹੀਂ ਕਿ ਇਹਨੂੰ ਬਾਰੀਕ ਕੱਟਣਾ, ਐਸਾ ਵੀ ਕੁਛ ਨਹੀਂ ਹੈ। ਪਾਲਕ ਕੱਟ ਲਈ ਸੀ, ਇਹਦਾ ਮਸਾਲਾ ਵੀ ਭੁੰਨ ਗਿਆ ਸੀ। ਇਹ 'ਚ ਪਾ ਦਾਂਗੇ ਕੁਛ ਬੇਸਿਕ ਮਸਾਲਾ, ਅੱਧੀ ਚਮਚ ਕਸ਼ਮੀਰੀ ਲਾਲ ਮਿਰਚ, ਅੱਧੀ ਚਮਚ ਹਲਦੀ, ਅੱਧੀ ਚਮਚ ਕਿਚਨ ਕਿੰਗ ਮਸਾਲਾ, ਅੱਧੀ ਚਮਚ ਪਾ ਦਾਂਗੇ ਇਹ 'ਚ ਧਨੀਆ ਪਾਊਡਰ ਦਾ। ਉਹਨੂੰ ਮਿਕਸ ਕਰਕੇ ਫਿਰ 'ਚ ਪਾ ਦਾਂਗੇ ਦੋ ਟਮਾਟਰ ਮੈਂ ਲਏ ਸੀ ਮੀਡੀਅਮ ਸਾਈਜ਼ ਦੇ, ਰਫਲੀ ਕੱਟ ਲਏ ਸੀ। ਸਵਾਦ ਅਨੁਸਾਰ ਪਾ ਤਾ ਸੀ ਨਮਕ। ਨਮਕ ਪਾਣਾ ਟਮਾਟਰ ਜਲਦੀ ਨਾਲ ਮੈਸ਼ ਹੋ ਜਾਣਗੇ। ਤੁਸੀਂ ਦੇਖ ਸਕਦੇ ਹੋ ਮਸਾਲੇ ਨੇ ਆਪਣਾ ਘਿਓ ਵੀ ਸੈਪਰੇਟ ਹੋ ਗਿਆ ਸੀਗਾ ਅਤੇ ਟਮਾਟਰ ਵੀ ਵਧੀਆ ਤਰੀਕੇ ਨਾਲ ਮੈਸ਼ ਹੋ ਗਏ ਸੀ। ਹੁਣ ਇਹ 'ਚ ਹੀ ਪਾ ਦਾਂਗੇ ਕੱਟੀ ਪਾਲਕ। ਪਾਲਕ ਨੂੰ ਹੀ ਪੂਰੇ ਮਸਾਲੇ ਦੇ ਵਿੱਚ ਇਹਨੂੰ ਹੁਣ ਚੰਗੀ ਤਰ੍ਹਾਂ ਪਹਿਲਾਂ ਤਾਂ ਮਿਕਸ ਕਰਾਂਗੇ। ਫਿਲਹਾਲ ਤੁਹਾਨੂੰ ਪਾਲਕ ਜ਼ਿਆਦਾ ਲੱਗ ਰਹੀ ਹੈ, ਪਰ ਜੇ ਜੋ ਬਣ ਬਣ ਜਾਏਗੀ ਨਾ ਤਾਂ ਬਹੁਤ ਹੀ ਥੋੜ੍ਹੀ ਜਿਹੀ ਪਾਲਕ ਰਹਿ ਜਾਏਗੀ। ਪਾਲਕ ਨੂੰ ਚੰਗੀ ਤਰ੍ਹਾਂ ਮੈਂ ਮਿਕਸ ਕਰ ਦਿੱਤਾ ਸੀਗਾ। ਹੁਣ ਅਸੀਂ ਲੈ ਲੈਂਦੇ ਵੇਸਣ ਦਾ ਡੱਬਾ। ਅੱਜ ਅਸੀਂ ਬਣਾ ਰਹੇ ਬਹੁਤ ਹੀ ਟੇਸਟੀ ਮਜ਼ੇਦਾਰ ਸਬਜ਼ੀ, ਪਾਲਕ ਵੇਸਣ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਮੈਂ ਫਰਾਈ ਪੈਨ ਲੈ ਲਿਆ, ਉਹ 'ਚ ਦੋ ਤੋਂ ਤਿੰਨ ਚਮਚ ਮੈਂ ਲੈ ਲਏ ਵੇਸਣ ਦੇ। ਵੇਸਣ ਨੂੰ ਹੁਣ ਇੱਥੇ ਭੁੰਨਾਂਗੇ ਮੀਡੀਅਮ ਗੈਸ 'ਤੇ। ਇਹ ਵੇਸਣ ਪਹਿਲੇ ਤੁਸੀਂ ਭੁੰਨ ਕੇ ਰੱਖ ਸਕਦੇ ਹੋ, ਕਾਫੀ ਰੈਸਿਪੀ ਦੇ ਕੰਮ ਵੀ ਆਉਂਦਾ ਵੇਸਣ ਅਤੇ ਜਦੋਂ ਤੁਹਾਡਾ ਟਾਈਮ ਹੀ ਬਚ ਜਾਏਗਾ। ਇੱਥੇ ਮੈਂ ਵੇਸਣ ਨੂੰ ਭੁੰਨ ਲਿਆ ਸੀ, ਇਹਦਾ ਕਲਰ ਚੇਂਜ ਹੋ ਗਿਆ ਸੀਗਾ।
ਹੁਣ ਇੱਧਰ ਹੀ ਸਬਜ਼ੀ ਵੀ ਚੈੱਕ ਕਰ ਲੈਂਦੇ ਆਪਣੀ। ਸਬਜ਼ੀ ਸਾਡੀ ਤੁਸੀਂ ਦੇਖ ਸਕਦੇ ਹੋ ਕਾਫੀ ਘੱਟ ਗਈ ਸੀਗੀ ਅੱਗੇ ਨਾਲੋਂ। ਹੁਣ ਅਸੀਂ ਵੇਸਣ ਨੂੰ ਛੰਨੀ 'ਚ ਪਾ ਕੇ ਨਾ ਛਾਣ ਕੇ 'ਚ ਪਾਵਾਂਗੇ, ਕਿਉਂਕਿ ਵੇਸਣ 'ਚ ਕਾਫੀ ਗੁਠਲੀਆਂ ਵਗੈਰਾ ਤੁਸੀਂ ਦੇਖ ਸਕਦੇ ਹੋ ਹੈਗੀਆਂ ਨੇ, ਇਹਨੂੰ ਵਿੱਚ ਨਹੀਂ ਪਾਉਣਾ। ਵੇਸਣ ਨੂੰ ਮੈਂ ਛਾਣ ਕੇ ਪਾ ਲਿਆ ਸੀ, ਤੁਸੀਂ ਦੇਖਣਾ ਹੁਣ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਸਬਜ਼ੀ ਸਾਡੀ ਕਾਫੀ ਗਾੜ੍ਹੀ ਹੋ ਜਾਏਗੀ। ਵੇਸਣ ਪਾਉਣਾ ਇੱਕਦਮ ਸਬਜ਼ੀ ਸਾਡੀ ਗਾੜ੍ਹੀ ਹੋ ਗਈ ਸੀਗੀ, ਤੁਸੀਂ ਦੇਖ ਸਕਦੇ ਹੋ। ਹੁਣ ਇਹ 'ਚ ਅਸੀਂ ਪਾ ਦਾਂਗੇ ਥੋੜ੍ਹਾ ਜਿਹਾ ਪਾਣੀ। ਸਬਜ਼ੀ ਦੇ ਵਿੱਚ ਅਸੀਂ ਪਾਣੀ ਜਦੋਂ ਹੀ ਪਾਵਾਂਗੇ, ਪਾਣੀ ਨੂੰ ਮੈਂ ਗਰਮ ਕਰਕੇ ਇੱਥੇ ਪਾ ਰਹੀ ਹਾਂ ਅਤੇ ਪਾਣੀ ਨੂੰ ਤੁਸੀਂ ਵੀ ਗਰਮ ਕਰਕੇ ਹੀ ਪਾਉਣਾ। ਪਾਣੀ ਪਾ ਕੇ ਪਹਿਲੇ ਚੰਗੀ ਤਰ੍ਹਾਂ ਹੀ ਸਬਜ਼ੀ ਨੂੰ ਮਿਕਸ ਕਰ ਲਾਂਗੇ। ਹੁਣ ਇੱਕ ਉਬਾਲ ਆਉਣ ਦੇਵਾਂਗੇ ਸਬਜ਼ੀ ਨੂੰ, ਫਿਰ ਸਾਡੀ ਸਬਜ਼ੀ ਬਣ ਕੇ ਤਿਆਰ ਹੋ ਜਾਏਗੀ। ਹੁਣ ਇੱਧਰ ਅਸੀਂ ਇੱਕ ਤੜਕਾ ਲਗਾ ਲੈਂਦੇ ਹਾਂ। ਫਰਾਈ ਪੈਨ 'ਚ ਮੈਂ ਲਿਆ ਇੱਕ ਚਮਚ ਦੇਸੀ ਘਿਓ ਦਾ, ਇਹ 'ਚ ਹੁਣ ਪਾ ਦਾਂਗੇ ਦਸ ਤੋਂ ਬਾਰਾਂ ਮੈਂ ਲਿਆ ਸੀ ਲਸਣ ਦੇ ਕਲੀ, ਇਹਨੂੰ ਮੈਂ ਕੁੱਟ ਲਿਆ ਸੀਗਾ। ਇਹ ਤੜਕਾ ਆਪਸ਼ਨਲ ਹੈ, ਤੁਸੀਂ ਨਹੀਂ ਪਾਉਣਾ ਚਾਹੁੰਦੇ ਸਕਿਪ ਵੀ ਕਰ ਸਕਦੇ, ਅਗਰ ਪਾਓਗੇ ਤਾਂ ਟੇਸਟ ਡਬਲ ਹੋ ਜਾਏਗਾ। ਜਦੋਂ ਲਸਣ ਸਾਡਾ ਭੁੰਨ ਜਾਏਗਾ ਇਸ ਤਰੀਕੇ ਦੇ ਨਾਲ ਕਲਰ ਚੇਂਜ ਹੋ ਗਿਆ ਸੀ, ਗੈਸ ਦੀ ਫਲੇਮ ਨੂੰ ਮੈਂ ਕਰਤਾ ਸੀ ਬੰਦ। ਅੱਧੀ ਚਮਚ ਲਈ ਕਸ਼ਮੀਰੀ ਮਿਰਚ ਦੀ, ਉਹਨੂੰ ਮਿਕਸ ਕਰਕੇ ਨਾਲ ਦੇ ਨਾਲ ਜਲਦੀ ਜਲਦੀ ਸਬਜ਼ੀ ਦੇ ਵਿੱਚ ਪਾ ਦਾਂਗੇ। ਤੁਸੀਂ ਦੇਖ ਸਕਦੇ ਹੋ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਹੁਣ ਅਸੀਂ ਮਸਾ ਜੋ ਅਸੀਂ ਤੜਕਾ ਲਗਾਇਆ ਸੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਥੋੜ੍ਹਾ ਜਿਹਾ ਮੈਂ 'ਚ ਪਾਤਾ ਸੀ ਗਰਮ ਮਸਾਲਾ, ਉਹ ਵੀ ਆਪਸ਼ਨਲ ਹੈ। ਤੁਸੀਂ ਦੇਖ ਸਕਦੇ ਹੋ ਸਬਜ਼ੀ ਦਾ ਕਲਰ ਕਿੰਨਾ ਹੀ ਵਧੀਆ ਆਇਆ, ਸੱਚ ਮੰਨਿਓ ਖਾਣ 'ਚ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਸਬਜ਼ੀ ਸਾਡੀ ਤਿਆਰ ਹੈ। ਹੁਣ ਅਸੀਂ ਫਟਾਫਟ ਨਾਲ ਗਰਮਾ ਗਰਮ ਫੁਲਕੇ ਵੀ ਬਣਾ ਲੈਂਦੇ, ਕਿਉਂਕਿ ਟਾਈਮ ਹੋ ਗਿਆ ਰੋਟੀ ਦਾ। ਆਟਾ ਪਹਿਲੇ ਹੀ ਮੈਂ ਗੁੰਨ ਕੇ ਰੱਖ ਲਿਆ ਸੀਗਾ। ਮੈਂ ਆਟਾ ਨਾ ਮਤਲਬ ਕਿ ਸਵੇਰੇ ਗੁੰਨ ਲਿਆ ਸੀ, ਜਦੋਂ ਮੈਂ ਨਾਸ਼ਤਾ ਬਣਾਇਆ ਸੀ ਨਾ ਉਦੋਂ ਹੀ ਮੈਂ ਆਟੇ ਨੂੰ ਇਕੱਠਾ ਗੁੰਨ ਕੇ ਰੱਖ ਲਿਆ ਸੀਗਾ। ਅਤੇ ਇੱਥੇ ਹੀ ਫੁਲਕੇ ਬਣਾਵਾਂਗੇ ਹੁਣ, ਗਰਮਾ ਗਰਮ ਵੇਲਾਂਗੇ ਫੁਲਕੇ ਅਤੇ ਸਲਾਦ ਵਗੈਰਾ ਹੀ ਮੈਂ ਨਾਲ ਹੀ ਕੱਟ ਕੇ ਰੱਖ ਲਿਆ ਸੀਗਾ। ਹੁਣ ਤਵਾ ਗਰਮ ਹੋ ਗਿਆ, ਥੋੜ੍ਹਾ ਦੇਸੀ ਘਿਓ ਲਗਾਤਾ ਸੀ। ਹੁਣ ਅਸੀਂ ਫੁਲਕੇ ਨੂੰ ਤਵੇ 'ਤੇ ਪਾਤਾ ਸੀਗਾ। ਉਹ ਤੁਸੀਂ ਦੇਖ ਸਕਦੇ ਫੁੱਲੇ ਫੁੱਲੇ ਸਾਡੇ ਫੁਲਕੇ ਬਣ ਕੇ ਤਿਆਰ ਹੋ ਰਹੇ ਨੇ। ਕਈ ਲੋਕ ਕੀ ਕਰਦੇ ਫੁਲਕੇ ਨੂੰ ਨਾ ਡਾਇਰੈਕਟ ਗੈਸ ਦੇ ਉੱਪਰ ਵੀ ਸੇਕਦੇ ਆ, ਬਟ ਸਾਨੂੰ ਗੈਸ ਦੇ ਉੱਪਰ ਫੁਲਕਾ ਸੇਕਣਾ ਨਹੀਂ ਚਾਹੀਦਾ, ਉਹ ਸਾਡੀ ਹੈਲਥ ਲਈ ਵਧੀਆ ਨਹੀਂ ਹੁੰਦਾ। ਸਾਨੂੰ ਫੁਲਕੇ ਨੂੰ ਤਵੇ ਦੇ ਉੱਪਰ ਹੀ ਸੇਕਣਾ ਚਾਹੀਦਾ। ਇੱਥੇ ਮੇਰੇ ਫੁੱਲੇ ਫੁਲਕੇ ਬਣ ਕੇ ਤਿਆਰ ਹੋ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਫੁਲ ਹੁਣ ਅਸੀਂ ਇਹਨੂੰ ਨੀਚੇ ਲਾਹ ਕੇ ਦੇਸੀ ਘਿਓ ਦੇ ਨਾਲ ਫੁਲਕੇ ਨੂੰ ਚੋਪੜ ਦਾਂਗੇ। ਇਸੇ ਤਰੀਕੇ ਨਾਲ ਮੈਂ ਸਾਰੇ ਫੁਲਕੇ ਬਣਾ ਕੇ ਤਿਆਰ ਕਰ ਲਏ ਆ। ਇਹ ਸਬਜ਼ੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ, ਮੇਰੇ ਘਰਦਿਆਂ ਨੂੰ ਬਹੁਤ ਹੀ ਪਸੰਦ ਆਈ ਹੈ। ਤੁਸੀਂ ਕਦੀ ਅਗਰ ਨਹੀਂ ਖਾਧੀ, ਇੱਕ ਵਾਰ ਜ਼ਰੂਰ ਬਣਾ ਕੇ ਖਾਣਾ। ਫੁਲਕੇ ਬਣ ਗਏ, ਨਾਲ ਹੀ ਮੈਂ ਪਾਪੜ ਨੂੰ ਵੀ ਸੇਕ ਲਿਆ ਸੀਗਾ ਇੱਥੇ। ਹੁਣ ਅਸੀਂ ਫਟਾਫਟ ਪਲੇਟ ਵੀ ਲਗਾ ਦਿੰਦੇ ਹਾਂ, ਕਿਉਂਕਿ ਖਾਣੇ ਵਾਲੇ ਵੇਟ ਕਰ ਰਹੇ ਨੇ। ਇਹ ਹੀ ਮੇਰੀ ਪਾ ਵੇਸਣ ਪਾਲਕ ਦੀ ਸਬਜ਼ੀ, ਫੁਲਕੇ, ਪਾਪੜ, ਨਾਲ ਸੀ ਸੈਲਡ ਮੈਂ ਕੱਟ ਲਿਆ ਸੀਗਾ ਪਹਿਲੇ ਹੀ, ਗਾਜਰ ਤੇ ਚੁਕੰਦਰ ਸੀਗੀ, ਇਹ ਨਿੰਬੂ ਦਾ ਅਚਾਰ ਹੈ। ਮੇਰੀ ਅੱਜ ਦੀ ਪਲੇਟ ਕਿੱਦਾਂ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਫਿਰ ਮਿਲਦੀ ਨਵੀਂ ਵੀਡੀਓ ਨਾਲ। Take care, bye bye.